ਪਿਓਰ ਉਪਾੜਾ ਸਿਲਕ ਦੇ ਸੂਟ ਆ ਜੀ, ਨਾਲ ਦੁਪੱਟਾ ਹੈਗਾ ਔਰਗੈਂਜੇ ਦਾ। ਆਰਡਰ ਬੁੱਕ ਕਰ ਸਕਦੇ ਹੋ ਤੁਸੀਂ ਫਟਾਫਟ। ਕਰੇਪ ਸਿਲਕ ਦੇ ਸੂਟ ਲੈ ਕੇ ਤੁਹਾਡੇ ਲਈ ਫਰਕਾਬਾਦੀ, ਬਹੁਤ ਸੋਹਣੇ ਸੂਟ ਨੇ ਪਿਓਰ ਦੁਪੱਟੇ ਨਾਲ। 750 ਰੇਟ ਆ ਜੀ। ਬਲੈਕ ਕਲਰ 'ਚ ਆਪਣੇ ਕੋਲੇ ਇਹ ਸੂਟ ਆ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਤਾਂਬਾ ਰੈਸਟ ਕਲਰ। ਸਵਾਗਤ ਹੈ ਸਾਨੂੰ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਜੀ। ਸਾਰੇ ਬਹੁਤ ਵਧੀਆ ਕਢਾਈ ਵਾਲੇ ਸੂਟ ਨੇ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਇਸ ਤਰ੍ਹਾਂ ਦੇ ਰਾਜ ਰਾਣੀਆਂ ਵਾਲੇ ਸੂਟ ਵੀ ਅਸੀਂ ਤੁਹਾਡੇ ਲਈ ਬਹੁਤ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ ਆਂਗੇ। ਸ਼ਿਪਿੰਗ ਚਾਰਜ ਫ੍ਰੀ ਰਹਿਣ ਵਾਲਾ ਆਪਣਾ, ਕੈਸ਼ ਔਨ ਡਿਲੀਵਰੀ ਹੈਗੀ ਹੈ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਤੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੇ ਨੇ, ਉਹ ਵੀ ਸਾਡੇ ਕੋਲੋਂ ਸੂਟ ਮੰਗਵਾ ਸਕਦੀਆਂ ਨੇ। ਵੀਡੀਓ ਪਹਿਲਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਿਓ, ਦੇਖੋ, ਉਸ ਤੋਂ ਬਾਅਦ ਹੀ ਸਾਨੂੰ ਫੋਟੋ ਸੈਂਡ ਕਰਨਾ ਜੀ। ਇਹਨਾਂ ਦੇ ਪ੍ਰਾਈਜ਼ ਅਸੀਂ ਨਾਲ ਦੀ ਨਾਲ ਸ਼ੋਅ ਕਰੇ ਨੇ। ਵੀਡੀਓ ਸ਼ੁਰੂ ਕਰਾਂਗੇ ਆਪਾਂ ਕਢਾਈ ਵਾਲੇ ਸੂਟ ਤੋਂ। ਅੱਜ ਦੀ ਵੀਡੀਓ ਤੁਹਾਨੂੰ ਅਸੀਂ ਸਾਰੇ ਕਢਾਈ ਵਾਲੇ ਸੂਟ ਦਿਖਾਵਾਂਗੇ। ਫੈਂਸੀ ਸੂਟ ਆ ਜੀ, ਪਾਰਟੀ ਵੀਅਰ, ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋਗੇ। ਇਹ ਆਪਣੇ ਕੋਲੇ ਮਸਲੀਨ ਚ ਆਲ ਓਵਰ ਸੂਟ ਆ, ਆਲ ਓਵਰ ਸੂਟ ਆ ਜੀ। ਥ੍ਰੈਡ ਵਰਕ ਦਾ ਕੰਮ ਕਰਿਆ, ਬਹੁਤ ਸੋਹਣਾ ਬੀ ਸ਼ੇਪ ਗਲਾ ਬਣਿਆ ਹੋਇਆ ਹੈਗਾ, ਨਾਲ ਮਸਲੀਨ ਦੇ ਦੁਪੱਟੇ ਨੇ। ਕੱਟ ਵਰਕ ਦੇ ਮਸਲੀਨ ਦੇ ਦੁਪੱਟੇ ਆ। 2.25 ਮੀਟਰ ਦੇ ਫਰੰਟ ਤੇ ਤੁਹਾਨੂੰ ਵਰਕ ਮਿਲੂਗਾ, ਬਾਜੂ ਤੇ ਵੀ ਇਹਨਾਂ ਦੇ ਤੁਹਾਨੂੰ ਵਰਕ ਮਿਲੂ ਜੀ। ਬਹੁਤ ਸੋਹਣਾ ਬਾਜੂ ਵਰਕ ਵੀ ਬਣਿਆ ਹੋਇਆ ਹੈਗਾ। ਜੇਕਰ ਤੁਸੀਂ ਸਟ੍ਰੇਟ ਸਲਵਾਰ ਬਣਾਉਣੀ ਤਾਂ ਵਰਕ ਤੁਸੀਂ ਮੂਰੀ ਤੇ ਵੀ ਕਰ ਸਕਦੇ ਹੋਗੇ। ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਪ੍ਰਾਈਜ਼ ਹੈਗਾ 750, 750 ਰੇਟ ਹੈ ਜੀ। ਬਲੈਕ ਕਲਰ 'ਚ ਆਪਣੇ ਕੋਲੇ ਇਹ ਸੂਟ ਆ। ਦੂਸਰਾ ਕਲਰ ਵੀ ਆਪਣੇ ਕੋਲੇ ਬਲੈਕ ਆ, ਇਸ ਨਾਲ ਆਪਣੇ ਕੋਲੇ ਮਲਟੀ ਕਲਰ ਦੇ ਦੁਪੱਟਾ ਤਿਆਰ ਕਰਿਆ ਹੈਗਾ, ਬਹੁਤ ਸੋਹਣਾ। ਇਸ ਤਰ੍ਹਾਂ ਦਾ ਕੰਟਰਾਸਟ ਬਣਿਆ ਹੋਇਆ ਜੀ। ਇਹ ਸਾਰਾ ਥ੍ਰੈਡ ਵਰਕ ਬਣਿਆ, ਮਸਲੀਨ ਦੇ ਸੂਟ ਨੇ ਜੀ, ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ। ਬਾਜੂ ਵਰਕ ਆ ਗਿਆ ਇੱਧਰ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ। ਆਲ ਓਵਰ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ। ਇਹ ਵੀ ਆਪਣੇ ਕੋਲੇ ਮਸਲੀਨ 'ਚ ਸੂਟ ਨੇ ਜੀ। ਰੇਟ ਬਹੁਤ ਘੱਟ ਆ, ਸਿਰਫ 850, 850 ਰੇਟ ਦੇ ਸੂਟ ਆ ਜੀ। ਮਸਲੀਨ ਦੇ ਸੂਟ ਨੇ, ਨਾਲ ਦੁਪੱਟੇ ਤੁਹਾਨੂੰ ਸਿੱਪੀ ਵਰਕ ਦੇ ਮਿਲਣਗੇ। ਇਸ ਤਰ੍ਹਾਂ ਦੇ ਦੁਪੱਟੇ ਨੇ। ਤੁਹਾਨੂੰ ਕਲਰ ਕਈ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਬਾਜੂ ਵਰਕ ਤੁਹਾਨੂੰ ਸਾਰਿਆਂ ਤੇ ਮਿਲੂ। 850 ਰੇਟ ਹੈ ਇਹਨਾਂ ਸੂਟਾਂ ਦਾ। ਇਹ ਆਪਣੇ ਕੋਲੇ ਆਲ ਓਵਰ ਸੂਟ ਨੇ ਜੀ। ਮਸਲੀਨ ਚਾਕਲੇਟ ਵਿੱਚ ਕੱਪੜਾ ਆ ਗਿਆ ਜੀ, ਮਸਟਰਡ ਕਲਰ ਆ ਗਿਆ, ਬਹੁਤ ਪਿਆਰਾ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਤਾਂਬਾ ਰੈਸਟ ਕਲਰ, 2.25 ਮੀਟਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਬੋਟਲ ਗ੍ਰੀਨ ਕਲਰ, ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ ਜੀ, ਡਿਜ਼ਾਈਨ ਵੀ ਬਹੁਤ ਸੋਹਣੇ ਨੇ।
ਮਲਟੀ ਕਲਰ ਦੇ ਦੁਪੱਟੇ ਨਾਲ ਸੂਟ ਲੈ ਕੇ ਆਏ। ਪਹਿਲਾਂ ਤੁਸੀਂ ਦੁਪੱਟੇ ਦਾ ਡਿਜ਼ਾਈਨ ਦੇਖ ਲਓ, ਮਲਟੀ ਕਲਰ ਦਾ ਦੁਪੱਟਾ ਜੀ। ਸੂਟ ਦਾ ਵਰਕ ਬਹੁਤ ਸੋਹਣਾ ਬਣਿਆ, ਹੈਵੀ ਬਾਜੂ ਨਾਲ ਤੁਹਾਡੇ ਲਈ ਸੂਟ ਲੈ ਕੇ ਆਇਆ। ਹੈਵੀ ਇਹ ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਬਹੁਤ ਸੋਹਣਾ, ਫਰੰਟ ਤੇ ਵੀ ਇਹ ਸਾਰਾ ਨਾਲ ਦਾ ਵਰਕ ਕਰਿਆ ਹੋਇਆ, ਥ੍ਰੈਡ ਵਰਕ ਬਣਿਆ ਹੈ ਜੀ। ਇਹਦੇ ਤੁਹਾਨੂੰ ਮੂਰੀ ਤੇ ਵਰਕ ਮਿਲੂ। 950 ਰੇਟ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲੇ ਰੈਸਟ ਕਲਰ, ਇਸ ਵਿੱਚ ਵੀ ਤੁਹਾਨੂੰ ਕਲਰ ਦਿਖਾਉਂਦੇ ਆਂਗੇ। ਰੈਸਟ ਕਲਰ ਹੈ ਜੀ, ਮਲਟੀ ਕਲਰ ਦੇ ਦੁਪੱਟੇ ਨੇ, 950 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਮਸਟਰਡ ਕਲਰ ਆ ਗਿਆ, ਬਹੁਤ ਸੋਹਣਾ, ਮਸਲੀਨ ਦੇ ਦੁਪੱਟੇ ਨੇ, 2.25 ਮੀਟਰ ਦੇ ਦੁਪੱਟੇ ਨੇ ਜੀ ਮਸਲੀਨ ਦੇ। ਬਾਜੂ ਵਰਕ ਤੁਹਾਨੂੰ ਸਾਰਿਆਂ ਤੇ ਹੈਵੀ ਮਿਲੂਗਾ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਆਰਡਰ ਬੁੱਕ ਕਰ ਸਕਦੇ ਹੋਗੇ। ਮਜੈਂਟਾ ਕਲਰ ਬਹੁਤ ਪਿਆਰਾ ਕਲਰ ਹੈ, ਮਜੈਂਟਾ ਕਲਰ ਆ ਗਿਆ ਆਪਣੇ ਕੋਲੇ। ਲੈਸ ਮਿਲੂਗੀ ਤੁਹਾਨੂੰ ਸੂਟਾਂ ਦੇ, ਦੁਪੱਟਿਆਂ ਤੇ ਲੈਸ ਬਹੁਤ ਸੋਹਣੀ ਲੱਗੀ ਹੋਈ ਹੈ ਜੀ। ਬਾਕੀ ਸੂਟਾਂ ਦਾ ਡਿਜ਼ਾਈਨ ਵੀ ਬਹੁਤ ਪਿਆਰਾ, ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਕਲਰ ਵੀ ਬਹੁਤ ਵਧੀਆ, 950 ਰੇਟ। ਉਪਾੜਾ ਸਿਲਕ ਦੇ ਵਿੱਚ ਆਲ ਓਵਰ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ ਵਰਕ ਵਾਲੇ, ਕੰਟਰਾਸਟ ਦੁਪੱਟਾ ਬਣਿਆ। ਤੁਹਾਨੂੰ ਅਲੱਗ-ਅਲੱਗ ਕਲਰ ਡਿਜ਼ਾਈਨ ਦਿਖਾਵਾਂਗੇ। ਰੈੱਡ ਕਲਰ ਦੇ ਸੂਟ ਹੋਣਗੇ ਜੀ, ਵਰਕ ਤੁਹਾਨੂੰ ਸਾਰਿਆਂ ਦੇ ਅਲੱਗ-ਅਲੱਗ ਮਿਲੂਗਾ। ਕਿਰਨ ਲੈਸ ਲੱਗੀ ਹੋਈ ਹੈ ਦੁਪੱਟੇ ਤੇ, ਬਹੁਤ ਪਿਆਰੀ। ਪਿਓਰ ਦੇ ਦੁਪੱਟੇ ਨੇ, ਫੁੱਲ ਪਿਓਰ ਦੇ ਦੁਪੱਟੇ ਨੇ, ਬਹੁਤ ਸੋਹਣੇ ਕੰਟਰਾਸਟ ਬਣਾਇਆ ਜੀ। ਪ੍ਰਾਈਜ਼ ਹੈਗਾ ਸਿਰਫ 1000 ਰੁਪਇਆ। 1000 ਰੁਪਏ ਦੇ ਵਿੱਚ ਤੁਹਾਨੂੰ ਵਰਕ ਵਾਲੇ ਸੂਟ ਦੇ ਰਹੇ ਹਾਂ, ਬਹੁਤ ਪਿਆਰੇ, ਘੇਰ ਵੀ ਬਹੁਤ ਵਧੀਆ ਬਣਿਆ ਹੋਇਆ। ਉਪਾੜਾ ਸਿਲਕ ਦੇ ਵਿੱਚ ਸੂਟ ਆ। ਜਿਹੜੀਆਂ ਸਾਡੀਆਂ ਭੈਣਾਂ ਰੈੱਡ ਕਲਰ ਖਰੀਦਣਾ ਚਾਹੁੰਦੀਆਂ ਨੇ, ਉਹ ਇਸ ਵੀਡੀਓ ਦੇ ਵਿੱਚ ਬੁੱਕ ਕਰ ਸਕਦੀਆਂ ਨੇ। ਸ਼ਿਪਿੰਗ ਚਾਰਜ ਫ੍ਰੀ ਰਹਿਣ ਵਾਲਾ। ਇਸ ਨਾਲ ਹੈਗਾ ਔਰਗੈਂਜੇ ਦਾ ਦੁਪੱਟਾ। ਇਹ ਆਪਣੇ ਕੋਲੇ ਅਲੱਗ-ਅਲੱਗ ਡਿਜ਼ਾਈਨ ਨੇ। 2.5 ਮੀਟਰ ਦਾ ਔਰਗੈਂਜੇ ਦਾ ਦੁਪੱਟਾ ਲੱਗਾ ਜੀ ਉਪਾੜਾ ਸਿਲਕ ਦੇ ਵਿੱਚ। ਸਿਰਫ 1000 ਰੁਪਏ ਦੀ ਰੇਂਜ ਵਿੱਚ ਤੁਹਾਨੂੰ ਸੂਟ ਮਿਲ ਰਹੇ ਨੇ ਹੈਂਡ ਵਰਕ ਦੇ। ਬਹੁਤ ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋਗੇ। ਇਹ ਜਿਸ ਤਰ੍ਹਾਂ ਤੁਹਾਨੂੰ ਪਹਿਲਾ ਕਲਰ ਦਿਖਾਇਆ ਜੀ ਯੈਲੋ ਦੁਪੱਟੇ ਨਾਲ, ਇਹ ਆਪਣੇ ਕੋਲੇ ਪੀਚ ਦੁਪੱਟੇ ਨਾਲ ਕਲਰ ਹੈ ਜੀ। ਸਾਰਾ ਆਪਣੇ ਕੋਲੇ ਉਪਾੜਾ ਸਿਲਕ ਦੇ ਵਿੱਚ ਸੂਟ ਨੇ, ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਔਰਗੈਂਜੇ ਦਾ ਦੁਪੱਟਾ ਹੈ ਜੀ, 1000 ਰੁਪਿਆ ਪ੍ਰਾਈਸ, ਸਿਰਫ 1000। ਪਿਓਰ ਉਪਾੜਾ ਸਿਲਕ ਦੇ ਸੂਟ ਨੇ, ਜਰੀ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਘੱਟ ਰੇਟ ਦੇ ਵਿੱਚ। ਕਰੇਪ ਸਿਲਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਫਰਕਾਬਾਦੀ, ਬਹੁਤ ਸੋਹਣੇ ਸੂਟ ਨੇ ਪਿਓਰ ਦੁਪੱਟੇ ਨਾਲ। ਚਨੂਨ ਦਾ ਦੁਪੱਟਾ, ਸੌਰੀ, ਚਨੂਨ ਦਾ ਦੁਪੱਟਾ ਲੱਗਿਆ ਹੈ ਜੀ। ਬਹੁਤ ਸੋਹਣੇ ਡਿਜ਼ਾਈਨ ਨੇ, ਦੁਪੱਟੇ ਡਬਲ ਨੇ ਇਹਨਾਂ ਸੂਟਾਂ ਨਾਲ। ਫਰਕਾਬਾਦੀ ਡਿਜ਼ਾਈਨ ਬਣਿਆ, ਹੈਂਡ ਵਰਕ ਦਾ ਕੰਮ ਕਰਿਆ। ਪ੍ਰਾਈਜ਼ ਹੈਗਾ ਸਿਰਫ 1100, 1100 ਪ੍ਰਾਈਜ਼ ਹੈ ਜੀ। ਬਹੁਤ ਸੋਹਣੀ ਲੁਧਿਆਣੇ ਦੀ ਕਰੇਪ ਲੱਗੀ ਹੋਈ ਹੈ, ਬਹੁਤ ਵਧੀਆ ਕੁਆਲਿਟੀ ਬਹੁਤ ਸੋਹਣੀ ਹੁੰਦੀ ਹੈ ਇਹਨਾਂ ਦੀ। ਕੰਟਰਾਸਟ ਦੁਪੱਟਿਆਂ ਨਾਲ ਫਰੋਜੀ ਕਲਰ ਆ ਗਿਆ ਜੀ, ਯੈਲੋ ਦੁਪੱਟੇ ਨਾਲ ਫਰਕਾਬਾਦੀ ਡਿਜ਼ਾਈਨ ਬਣਿਆ ਹੈ। ਪ੍ਰਾਈਸ ਸਿਰਫ 1100, 1100 ਪ੍ਰਾਈਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ। ਸਕਾਈ ਕਲਰ ਆ ਗਿਆ ਜੀ, ਸਕਾਈ ਕਲਰ ਬਹੁਤ ਸੋਹਣਾ ਕੰਟਰਾਸਟ ਬਣਿਆ ਹੈ। ਇਹ ਵੀ ਆਪਣੇ ਕੋਲੇ ਪਿੰਕ ਦੁਪੱਟੇ ਨਾਲ।
ਤੁਸੀਂ ਇਹਨਾਂ 'ਚੋਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਹੈਵੀ ਕਰੇਵ ਲੱਗੀ ਹੋਈ ਹੈ, ਬਹੁਤ ਸੋਹਣੀ ਹੈਵੀ ਕਰੇਵ ਆ ਜੀ। ਇਹ ਹੈਗਾ ਆਪਣੇ ਕੋਲੇ ਲਵੈਂਡਰ ਕਲਰ। ਲਵੈਂਡਰ ਕਲਰ ਦਾ ਫਰੋਜੀ ਨਾਲ ਕੰਟਰਾਸਟ ਬਣਿਆ ਹੋਇਆ ਹੈਗਾ। ਜੋ ਤੁਹਾਨੂੰ ਹੁਣ ਦਿਖਾ ਰਹੇ, ਇਹ ਆਪਣੇ ਕੋਲੇ ਹੈਂਡ ਵਰਕ ਦੇ ਸੂਟ ਆ ਜੀ। ਹੈਂਡ ਵਰਕ ਦੇ ਸੂਟ ਆ ਗਏ ਕਰੇਵ ਦੇ ਵਿੱਚ। ਕਰੇਵ ਦੇ ਸੂਟ ਆ ਜੀ, ਚਨੂਨ ਦੇ ਦੁਪੱਟੇ ਲੱਗੇ ਹੋਏ ਨੇ, ਬਹੁਤ ਪਿਆਰੇ, ਬਹੁਤ ਸੋਹਣੇ ਦੁਪੱਟੇ ਨੇ ਜੀ ਚਨੂਨ ਦੇ ਲੱਗੇ ਹੋਏ। ਹੈਂਡ ਵਰਕ ਦਾ ਹੈਵੀ ਕੰਮ ਕਰਿਆ ਹੈ। ਬਾਜੂ ਵੀ ਤੁਹਾਨੂੰ ਹੈਵੀ ਮਿਲੂਗੀ, ਹੈਵੀ ਬਾਜੂ ਮਿਲੂ। ਜਿਹੜੇ ਕਿ ਦਾਜ ਵਰੀ ਲਈ ਸੂਟ ਲੈਣਾ ਚਾਹੁੰਦੇ, ਲੈ ਸਕਦੇ ਹੋ। ਡਾਰਕ ਕਲਰ ਨੇ ਆਪਣੇ ਕੋਲੇ। ਪ੍ਰਾਈਜ਼ ਹੈਗਾ 1800, 1800 ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ। ਹੈਂਡ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ। ਪਹਿਲਾਂ ਆਪਣੇ ਕੋਲੇ ਯੈਲੋ ਕਲਰ। ਕਲਰ ਬਹੁਤ ਪਿਆਰੇ ਨੇ, ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਬਾਕੀ ਕੱਪੜੇ ਦੀ ਕੁਆਲਿਟੀ ਬਹੁਤ ਵਧੀਆ। 1800 ਪ੍ਰਾਈਜ਼ ਹੈ ਜੀ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਫਰੋਜੀ ਕਲਰ ਆ ਗਿਆ ਆਪਣੇ ਕੋਲੇ। ਜੋ ਤੁਹਾਨੂੰ ਪਹਿਲਾ ਕਲਰ ਦਿਖਾਇਆ, ਉਹ ਕਲਰ ਬਹੁਤ ਪਿਆਰਾ। ਬਾਜੂ ਵਰਕ ਸਾਰਿਆਂ ਨਾਲ ਤੁਹਾਨੂੰ ਹੈਵੀ ਮਿਲੂ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ। ਬਾਜੂ ਸਾਰਿਆਂ ਨਾਲ ਹੈਵੀ ਮਿਲੂਗੀ। ਹੈਂਡ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਕਰੇਵ ਦੇ ਵਿੱਚ। 1800 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ। ਆਪਣੇ ਕੋਲੇ ਪੰਜ ਕਲਰ ਨੇ। ਮਹਿਰੂਨ ਕਲਰ ਆ ਗਿਆ ਜੀ। 1800 ਪ੍ਰਾਈਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਇਹਨਾਂ ਸੂਟਾਂ ਦੇ। ਲਓ ਜੀ, ਆਪਣੇ ਕੋਲੇ ਆ ਗਏ ਰਾਜਾ ਰਾਣੀਆਂ ਵਾਲੇ ਸੂਟ, ਜਿਨ੍ਹਾਂ ਦੀ ਕਿ ਬਹੁਤ ਜ਼ਿਆਦਾ ਡਿਮਾਂਡ ਹੋ ਰਹੀ ਸੀ। ਬਹੁਤ ਵਧੀਆ ਕੁਆਲਿਟੀ ਆ। ਪਿਓਰ ਉਪਾੜਾ ਸਿਲਕ ਦੇ ਸੂਟ ਲੈ ਕੇ ਤੁਹਾਡੇ ਲਈ ਰਾਜਾ ਰਾਣੀਆਂ ਵਾਲੇ। ਕੋਟੇ ਡੋਰੀ ਦਾ ਦੁਪੱਟਾ ਜੀ। ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਘੱਟ ਪ੍ਰਾਈਜ਼, ਪ੍ਰਾਈਜ਼ ਹੈਗਾ ਸਿਰਫ 2200, 2200 ਪ੍ਰਾਈਜ਼ ਹੈ ਜੀ। ਬਹੁਤ ਸੋਹਣੇ, ਟ੍ਰੈਂਡ ਬਹੁਤ ਜ਼ਿਆਦਾ ਇਹ ਚੀਜ਼ ਦਾ। 2200 ਪ੍ਰਾਈਜ਼ ਲੈ ਕੇ ਪਿਓਰ ਉਪਾੜਾ ਸਿਲਕ ਦੇ ਸੂਟ ਆ ਜੀ, ਨਾਲ ਦੁਪੱਟਾ ਹੈਗਾ ਔਰਗੈਂਜੇ ਦਾ। ਆਰਡਰ ਬੁੱਕ ਕਰ ਸਕਦੇ ਹੋ ਤੁਸੀਂ ਫਟਾਫਟ। ਜਿਹੜੀਆਂ ਸਾਡੀਆਂ ਭੈਣਾਂ ਨੂੰ ਪਹਿਲਾਂ ਨਹੀਂ ਸੂਟ ਮਿਲੇ, ਪਹਿਲਾਂ ਵੀ ਆਪਾਂ ਨੇ ਸੇਲ ਕਰੇ ਨੇ, ਪਹਿਲਾਂ ਆਪਾਂ ਨੇ ਕਰੇ ਨੇ ਕਰੇਬ ਤੇ। ਇਹ ਆਏ ਨੇ ਆਪਣੇ ਕੋਲੇ ਉਪਾੜਾ ਸਿਲਕ ਦੇ ਸੂਟ। ਬਹੁਤ ਪਿਆਰੇ ਕਲਰ ਨੇ, ਕਲਰ ਵੀ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਪੈਰਟ ਕਲਰ ਆ ਗਿਆ ਜੀ ਆਪਣੇ ਕੋਲੇ। ਸਾਰੇ ਡਾਰਕ ਕਲਰ ਨੇ, ਡਾਰਕ ਕਲਰ ਨੇ। ਡਿਜ਼ਾਈਨ ਦੇਖੋ ਤੁਸੀਂ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਇਹਨਾਂ ਸੂਟਾਂ ਦੇ। 2200 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋਗੇ। ਇਹ ਆ ਗਿਆ ਪੈਰਟ ਕਲਰ। ਕਲਰ ਸਾਰੇ ਡਾਰਕ ਨੇ ਆਪਣੇ ਕੋਲੇ। ਮਸਟਰਡ ਕਲਰ ਆ ਗਿਆ ਜੀ। ਮਸਟਰਡ ਕਲਰ ਵੀ ਬਹੁਤ ਪਿਆਰਾ। ਪਿਓਰ ਉਪਾੜਾ ਸਿਲਕ ਦੇ ਸੂਟ ਨੇ, ਨਾਲ ਔਰਗੈਂਜੇ ਦੇ ਦੁਪੱਟੇ ਨੇ। ਫੋਰ ਸਾਈਡ ਲੈਸ ਮਿਲੂਗੀ ਤੁਹਾਨੂੰ, ਦੁਪੱਟੇ ਵੀ ਡਬਲ ਨੇ। ਸੀ ਗ੍ਰੀਨ ਕਲਰ ਆਇਆ ਜੀ। ਪਹਿਲਾਂ ਤੁਹਾਨੂੰ ਅਸੀਂ ਪੈਰਟ ਕਲਰ ਦਿਖਾਇਆ ਸੀ, ਇਹ ਹੈਗਾ ਸੀ ਗ੍ਰੀਨ ਕਲਰ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਆ। ਬੋਟਲ ਗ੍ਰੀਨ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਆਪਣੇ ਕੋਲੇ। 2200 ਪ੍ਰਾਈਜ਼ ਆ। ਇਹ ਸਾਰੀ ਆਪਣੀ ਅੱਜ ਦੀ ਵੀਡੀਓ, ਸਾਰੇ ਤੁਹਾਨੂੰ ਕਢਾਈ ਵਾਲੇ ਸੂਟ ਦਿਖਾਏ ਨੇ। ਬਹੁਤ ਵਧੀਆ ਕੁਆਲਿਟੀ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈਗੀ ਆ। ਤੁਸੀਂ ਫਟਾਫਟ ਆਰਡਰ ਬੁੱਕ ਕਰਕੇ ਆਪਣੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ।